ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਵਿਚਾਰਾ ਹੋ ਗਈਆਂ ਵੱਖ-ਵੱਖ ਬੁਲਾੜਿਆਂ ਨੇ ਤੇ ਲੋਕਾਂ ਨੇ ਆਪਣਾ ਦਰਦ ਜਿਹੜਾ ਉਹ ਬਿਆਨ ਕੀਤਾ ਸਾਂਝਾ ਕੀਤਾ ਲੋਕ ਰੁੜ ਗਏ ਪਸ਼ੂ ਰੁੜ ਗਏ ਫਸਲਾਂ ਰੁੜ ਗਈਆਂ ਗਰੀਬਾਂ ਦੇ ਘਟ ਹੈਗੇ ਮਸ਼ੀਨਰੀ ਰੁੜ ਗਈ ਲੋਕਾਂ ਦੀ ਜਾਨਾਂ ਚਲੀਆਂ ਗਈਆਂ ਇਹ ਸਾਰਾ ਕੁਝ ਹੋਇਆ ਪਿਛਲੇ ਖੜਾ ਦੇ ਵਿੱਚ 15 20 ਦਿਨ ਜੋ ਹਾਲਾਤ ਪੰਜਾਬ ਦੇ ਬਣੇ ਰਹੇ ਆ ਖਾਸ ਤੌਰ ਤੇ ਮਾਝੇ ਦੇ ਇਲਾਕੇ ਨੇ ਤੇ ਕੁਝ ਦੁਆਬੇ ਦਾ ਏਰੀਆ ਅੱਜ ਆਪਾਂ ਹਰੀਕੇ ਪੱਤਨ ਨਹਿਰਾ ਦੇ ਉੱਤੇ ਇਕੱਠੇ ਹੋਏ ਆ ਇਹ ਸਾਰੇ ਮਸਲੇ ਨੂੰ ਵਿਚਾਰਨ ਲਈ ਪਰ ਮੈਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਗੱਲ ਕਹਿੰਦਾ ਆ ਰਿਹਾ ਵੀ ਜਿੰਨਾ ਚਿਰ ਮਸਲੇ ਦੀ ਜੜ ਨੂੰ ਨਹੀਂ ਫੜੋਂਗੇ ਜਿੰਨਾ ਚਿਰ ਬਿਮਾਰੀ ਦੀ ਜੜ ਤੱਕ ਨਹੀਂ ਪਹੁੰਚੋਂਗੇ ਇਹ ਮਸਲਿਆਂ ਦੇ ਹੱਲ ਨਹੀਂ ਹੋਣੇ ਇਹ ਬਿਮਾਰੀ ਨਹੀਂ ਮੁੱਕਣੀ ਸਾਨੂੰ ਲੱਗਦਾ ਵੀ ਹੜ ਆਗੇ ਕੁਦਰਤੀ ਆਗੇ ਲੋਕਾਂ ਨੂੰ ਮਾਰ ਕੇ ਤੁਰ ਗਏ ਜਦੋਂ ਹੜ ਆਇਆ ਜਾਂ ਉਹ ਸ਼ੁਰੂ ਹੋਏ ਸੀ ਆ ਕੁੱਕੜਪਿੰਡ ਰੈਲੀ ਸੀ ਜਲੰਧਰ ਜ਼ਿਲ੍ਹੇ ਦੇ ਵਿੱਚ ਉੱਥੇ ਮੈਂ ਬੋਲਿਆ ਸੀ ਹਲੇ ਸ਼ੁਰੂਆਤ ਹੋ ਰਹੀ ਸੀ ਉਦੋਂ ਕਿ ਭਾਈ ਇਹ ਹੜ ਆਏ ਨਹੀਂ ਹੜ ਧਿਆਨ ਦੇ ਗਏ ਆ ਸ਼ਾਜਸੀ ਹੜਾ ਕੁਦਰਤੀ ਹੜ ਨਹੀਂ ਹੈਗੇ ਇਹ ਮੈਨ ਮੇਰ ਹੜ ਨੇ ਪੰਜਾਬ ਨੂੰ ਮਾਰਨ ਦੇ ਲਈ ਮੈਂ ਅੱਜ ਵੀ ਕਹਿਣਾ ਮੇਰਾ ਅਗਲੇ ਸਾਲ ਫੇਰ ਤਿਆਰੀ ਰੱਖਿਓ ਕਿੰਨੇ ਵਾਰੀ ਪੰਜਾਬ ਉੱਠੂਗਾ ਕਿੰਨੇ ਵਾਰੀ ਇੱਥੇ ਆ ਕੇ ਬਾਹਰੋਂ ਸੰਗਤਾਂ ਲੰਗਰ ਲਾਉਣਗੀਆਂ ਮਦਦ ਕਰਨਗੀਆਂ ਜਿੰਨਾ ਚਿਰ ਅਸੀਂ ਇਸ ਮੁੱਦੇ ਤੇ ਨਹੀਂ ਆਵਾਂਗੇ ਹੁਣ ਕੱਲ ਸ਼ਾਸਨ ਬੁਲਾਇਆ ਗਿਆ ਪੰਜਾਬ ਸਰਕਾਰ ਵੱਲੋਂ ਉਹ ਉਹ ਨੂੰ ਭੰਡੀ ਜਾਂਦਾ ਉਹ ਨੂੰ ਭੰਡੀ ਜਾਂਦਾ ਮਿਹਣੋ ਮਿਹਣੀ ਹੋਈ ਜਾਂਦੇ ਆ ਮੁੱਦੇ ਦੀ ਗੱਲ ਕੋਈ ਨਹੀਂ ਰੋਧੀਧਰਾਂ ਨੇ ਕਹੀ ਜਾਂਦੇ ਆ ਵੀ ਭਾਈ ਜਿਹੜਾ 12000 ਰੁਪਏ ਸੁੰਡੇ ਕੋਲੇ ਪਿਆ ਉਹ ਦੱਸੋ ਕਿੱਥੇ ਲਾਤਾ ਉਹਦਾ ਕੋਈ ਜਵਾਬ ਨਹੀਂ ਭਵੰਤ ਮਾਰ ਜਿਵੇਂ ਮੇਣੋ ਮੇਣੀ ਹੁੰਦੀਆਂ ਜਨਾਨੀਆਂ ਬੁੜੀਆਂ ਲੜਦੀਆਂ ਉਵੇਂ ਹੋਈ ਜਾਂਦਾ ਹੈ ਮੁੱਦੇ ਦੀ ਗੱਲ ਉੱਥੇ ਵੀ ਨਹੀਂ ਹੋਣੀ ਆ ਦੋ ਤਿੰਨ ਦਿਨ ਦਾ ਸੈਸ਼ਨ ਆਈ ਉਹ ਦੋ ਦਿਨਾਂ ਕੋਈ ਮੁੱਦੇ ਦੀ ਗੱਲ ਨਹੀਂ ਕੋਈ ਪੰਜਾਬ ਦੀ ਗੱਲ ਨਹੀਂ ਕੋ ਹਲ ਆਏ ਕਿਉਂ ਕਿਉਂ ਲਿਆਂਦੇ ਗਏ ਹਿਮਾਚਲ ਦੀ ਸਰਕਾਰ ਨੇ ਹਿਮਾਚਲ ਦੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਬੀਬੀਐਮਪੀ ਦੇ ਉੱਤੇ ਪਰਚਾ ਦਰਜ ਕਰਾਵਾਂਗੇ ਇਹ ਹਾੜਾ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ ਆਏ ਆ ਤੇ ਸਾਡੇ ਵਾਲੇ ਗੱਲ ਹੀ ਨਹੀਂ ਕਰਦੇ ਵੀ ਭਾਈ ਬੀਬੀਐਮਪੀ ਦੇ ਵਿੱਚੋਂ ਪੰਜਾਬ ਘੜਤਾ ਡੈਮਾਂ ਦੇ ਪ੍ਰਬੰਧ ਖੋਲੇ ਸਾਨੂੰ ਪਤਾ ਹੀ ਨਹੀਂ ਕਿੰਨਾ ਪਾਣੀ ਆ ਰਿਹਾ ਹੈ ਕਿੰਨਾ ਛੱਡਿਆ ਜਾ ਰਿਹਾ ਹੈ ਕਿੰਨਾ ਪਾਣੀ ਦਾ ਪੱਧਰ ਹਲੇ ਵੀ ਪਾਣੀ ਪਰਸੋਂ ਦੀ ਗੱਲ ਹੈ ਪੌਂਗ ਡੈਮ ਦੀ ਗੱਲ ਹੈ ਭਾਖੜਾ ਡੈਮ ਦੀ ਗੱਲ ਹੈ ਦੋਨਾਂ ਡੈਮਾਂ ਦੇ ਵਿੱਚ ਪਾਣੀ ਜਿਹੜਾ ਖਤਰੇ ਦੇ ਪੱਤਰ ਤੇ ਖੜਾ ਸੀਗਾ ਹਲੇ ਵੀ ਜਦੋਂ ਮੌਸਮ ਵਿਭਾਗ ਨੇ ਕਹਿਤਾ ਇਹ ਪਈ ਐ ਕਿ ਨਹੀਂ ਜਾਦੇ ਪੈਣੇ ਆ ਪਰ ਪਾਣੀ ਜਮਾਗਾ ਕਿੱਥਾ ਗਿਆ ਕਿਉਂ ਨਹੀਂ ਥੋੜਾ ਥੋੜਾ ਕਰਕੇ ਪਾਣੀ ਛੱਡਿਆ ਗਿਆ ਗੱਲਾਂ ਇਹਦੇ ਹੋਣਾ ਚਾਹੀਦੀਆਂ ਵਿਚਾਰ ਚਰਤਾ ਇਹ ਹੋਣੀ ਚਾਹੀਦੀ ਆ ਪਰ ਇਹ ਹੋਰ ਪਾਸੇ ਕਹਾਣੀ ਲਈ ਜਾਂਦੇ ਆ ਆਪਾਂ ਵੀ ਦੇਖਦੇ ਆ ਮੈਂ ਦੇਖਿਆ ਲੋਕਾਂ ਦਾ ਕੋਈ ਲੀਡਰ ਆਇਆ ਕਿਸ਼ਤੀ ਲੈ ਕੇ ਆ ਗਿਆ ਕੁ ਤੇਲ ਢੋਲ ਦੇ ਲੈ ਕੇ ਆ ਗਿਆ ਕੋਈ ਪੈਸੇ ਬੰਨਣ ਲੱਗ ਗਿਆ ਲੋਕਾਂ ਨੇ ਚੱਕ ਦੀ ਗੱਲ ਵੀ ਹਾਂ ਵੀ ਆਹ ਬਹੁਤ ਘੈਂਟ ਆ ਇੰਨੇ ਪੈਸੇ ਬੰਨ ਗਿਆ ਟਰੈਕਟਰ ਬੰਨ ਗਿਆ ਕੋਈ ਅੱਛਾ ਤੇਲ ਬੰਨ ਗਿਆ ਠੀਕ ਹੈ ਉਹ ਲੋਕਾਂ ਦੀ ਮੌਕੇ ਦੀ ਲੋੜ ਸੀ ਪਰ ਕੀ ਅੱਜ ਜਿਹੜੇ ਹਾਲਾਤ ਮੈਂ ਇੱਥੇ ਦੇਖ ਰਿਹਾ ਆ ਫਰਗੇਦਲ ਸਭਰਾਵਾਂ ਤੋਂ ਲੈ ਕੇ ਤੇ ਉਹ ਸਸਰਾਲੀ ਲੁਧਿਆਣੇ ਕੋਲੇ ਤੇ ਹੋਰ ਕਈ ਥਾਮਾਂ ਦੇ ਉੱਤੇ ਜਿੱਥੇ ਦਰਿਆ ਨੇ ਜਵੀਨਾ ਹੀ ਵਹਾ ਕੇ ਵਿੱਚ ਲੈ ਗਿਆ ਇੱਥੇ ਗਾਲਾਇਸੀ ਵਿੱਚ ਚਾਰ ਕਿੱਲੇ ਪੈਲੀ ਚਾਰੇ ਕਿੱਲੇ ਦਰਿਆ 'ਚ ਰੁੜ ਗਈ 25 30 ਫੁੱਟ ਡੂੰਗੀ ਖਾਰ ਪੈ ਗਈ ਦਰਿਆ ਦੇ ਵਿੱਚ ਉਹ ਮੁੜ ਕੇ ਉਹਨਾਂ ਨੂੰ ਮਿਲਣੀ ਨਹੀਂ ਜ਼ਮੀਨ ਇੱਕ ਧਰਤੀ ਦੇ ਉੱਤੇ ਇੱਕ ਜ਼ਮੀਨ ਦੇ ਉੱਤੇ ਤਾਂ ਜਦੋਂ ਮੰਨ ਲਿਆ ਵੀ ਕਿ ਬਰੇਤੀ ਆ ਕੇ ਚੱਕੀ ਜਾਊਗੀ ਦਿੱਤਾ ਆ ਕੇ ਚੱਕਿਆ ਜਾਊਗਾ ਜਿਹੜੀ ਜ਼ਮੀਨ ਹੀ 25 30 ਫੁੱਟ ਥੱਲੇ ਚਲੀ ਗਈ ਦਰਿਆ ਨੇ ਆਪਣਾ ਲਾਂਘਾ ਬਣਾ ਲਿਆ ਉਹ ਜ਼ਮੀਨ ਦਾ ਸਾਰੀ ਉਰ ਹੀ ਨਹੀਂ ਮਿਲਣੀ ਉਹਦਾ ਕੀ ਹਾਲ ਆ ਸੋਇਸ ਕਰਕੇ ਜਿੰਨਾ ਚਿਰ ਅਸੀਂ ਮੁੱਦੇ ਤੇ ਨਹੀਂ ਆਉਂਦੇ ਉਹਨਾਂ ਚ ਜਿੰਨਾ ਮਰਜ਼ੀ ਕੱਟ ਕਰ ਲੋ ਧਰਨੇ ਲਾ ਲੋ ਮੁਜਾਰੇ ਲਾ ਲੋ ਆਹੀ ਕੁਛ ਹੋਣਾ ਹੈ ਹੜ ਅੱਗੇ ਸਾਲ ਫੇਰ ਖੜੇ ਆ ਅਸੀਂ ਜੇ ਪੰਜਾਬ ਦੇ ਹੱਕ ਦੀ ਗੱਲ ਹੀ ਨਹੀਂ ਕਰਨੀ ਰਾਜਾਂ ਦੇ ਹੱਕਾਂ ਦੇ ਅਧਿਕਾਰਾਂ ਦੀ ਗੱਲ ਹੀ ਨਹੀਂ ਕਰਨੀ ਫੈਡ ਢਾਂਚੇ ਦੀ ਗੱਲ ਹੀ ਨਹੀਂ ਕਰਨੀ ਉਧਰ ਨੂੰ ਜਾਣਾ ਹੀ ਨਹੀਂ ਮੂੰਹ ਨਹੀਂ ਕਰਨਾ ਨਾ ਸਾਡੇ ਲੋਕਾਂ ਨੇ ਨਾ ਸਾਡੇ ਸਿਆਦਾਨਾਂ ਨੇ ਹੁਣ ਆਪਾਂ ਇੱਥੇ ਬੰਦੇ ਬੈਠੇ ਆ ਇੰਨੇ ਨੂੰ ਗੱਲ ਦਾ ਜਵਾਬ ਦਿਓ ਅਮਦੇਬਾਈ ਅਮਤੋਜ ਬੈਠਾ ਥੱਲੇ ਅਸੀਂ ਜਨਵਰੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਦੇ ਵਿੱਚ ਵੀ ਭਾਈ ਪੰਜਾਬ ਦੇ ਵਿੱਚ ਕਾਨੂੰਨ ਬਣਨੇ ਚਾਹੀਦੇ ਆ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬ ਦੇ ਡੋਮਿਸਾਈਲ ਨੂੰ ਪੰਜਾਬ ਦੇ ਬੋਨਸ ਫਾਇਡ ਨੂੰ ਮਿਲਣੀਆਂ ਚਾਹੀਦੀਆਂ ਨੇ ਦੱਸੋ ਵੀ ਇੱਥੇ ਸਾਰੇ ਬਾਹ ਖੜੀ ਕਰਕੇ ਦੋਰੇ ਵੀ ਇਹ ਮੰਗ ਜਾਇਜ਼ ਆ ਕਿ ਨਜਾਇਜ਼ ਆ ਜਾਇਜ਼ ਆ ਜੀ ਇਹ ਚ ਗਲਤ ਕਿਹੜੀ ਗੱਲ ਆ ਵੀ ਪੰਜਾਬ ਦੀਆਂ ਨੌਕਰੀਆਂ ਪਹਿਲ ਦੇ ਆਧਾਰ ਤੇ ਚਾਹੇ ਪ੍ਰਾਈਵੇਟ ਸੈਕਟਰ ਹੋਵੇ ਚਾਹੇ ਸਰਕਾਰੀ ਹੋਣਾ ਉਹ ਪੰਜਾਬੀਆਂ ਨੂੰ ਮਿਲਣਾ ਦੂਜੀ ਸਾਡੀ ਮੰਗ ਸੀ ਵੀ ਜਿਹੜਾ ਬੰਦਾ ਇੱਥੇ ਆਉਂਦਾ ਬਾਹਰੋਂ ਆ ਕੇ ਦੂਜੇ ਸੂਬਿਆਂ ਦੇ ਇੱਥੇ ਆਉਂਦਾ ਹੈ ਜਿਉਂਨੇ ਪੰਜਾਬ ਆ ਕੇ ਵੋਟ ਬਣਾਉਣੀ ਆ ਆਧਾਰ ਕਾਰਡ ਬਣਾਉਣਾ ਰਾਸ਼ਟਰੀ ਕਾਰਡ ਬਣਾਉਣਾ ਉਹਦੇ ਦੀਆਂ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਦੂਜੇ ਸੂਬਿਆਂ 'ਚ ਲਾਗੂ ਹੁੰਦੀਆਂ ਨੇ ਕੀ ਇਹ ਮੰਗ غلط ਤਾਂ ਕੀ ਜਾਇਜ਼ ਆ ਕੀ ਜਾਇਜ਼ ਆ ਦੱਸੋ ਰਜਾਇਜ਼ ਹੱਥਲੇ ਰੱਖਿਓ ਜਾਇਜ਼ ਹੱਥ ਖੜੇ ਕਰ ਦਿਓ ਤੀਜੀ ਸਾਡੀ ਮੰਗ ਸੀ ਵੀ ਜਿਵੇਂ ਦੂਜੇ ਸੂਕੇ ਦਾ ਵੀ ਕਾਨੂੰਨ ਹੈ ਵੀ ਕੋਈ ਬਾਹਰ ਦਾ ਬੰਦਾ ਜਾ ਕੇ ਉਥੇ ਜ਼ਮੀਨ ਨਹੀਂ ਖਰੀਦ ਸਕਦਾ ਤੇ ਪੰਜਾਬ 'ਚ ਵੀ ਕਾਨੂੰਨ ਲਾਗੂ ਹੋ ਜਾਣੇ ਚਾਹੀਦੇ ਆ ਕੀ ਇਹ ਮੰਗ ਜਾਇਜ਼ ਹੈ ਕਿ ਨਾ ਜਾ ਜਾ ਜਾਇਜ਼ ਆ ਸਾਰੀਆਂ ਹੀ ਜਾਇਜ਼ ਆ ਨਾਲ ਉਹ 2500 ਆ ਨਾਲ ਥੋੜੇ ਹਿਮਾਚਲ ਐ ਟ੍ਰਾਂਸੀ ਐਕਟ ਦੇ ਸੈਕਸ਼ਨ 118 ਦੇ ਤਹਿਤ ਉਥੇ ਤੁਹਾਨੂੰ ਜਾ ਕੇ ਨਾ ਜ਼ਮੀਨ ਲੈ ਸਕਦੇ ਹੋ ਨਾ ਨੌਕਰੀ ਤੇ ਨਾ ਵੋਟ ਆ ਉਤਰਾਖੰਡ ਨੇ ਪਿੱਛੇ ਇੱਕ ਕੰਡ ਬਣਾਤਾ ਆ ਚਾਲ ਵੀ ਦੇ 5 ਮਹੀਨੇ ਪਹਿਲਾਂ ਵੀ ਇੱਥੇ ਬਾਹਰ ਦਾ ਬੰਦਾ 13 ਜਿਲ੍ਹਾਂ ਦੇ ਵਿੱਚੋਂ 11 ਜਿਲ੍ਹਾਂ ਤੇ ਉੱਥੇ ਪਵੰਦੀ ਆ ਤੁਸੀਂ ਜ਼ਮੀਨ ਨਹੀਂ ਲਾ ਸਕਦੇ ਆ ਜਿੰਨੇ ਅਰੁਣਾਚਲ ਪ੍ਰਦੇਸ਼ ਸਿੱਕਮ ਮਨੀਪੁਰ ਮਗਾਹਲਿਆ ਨਾਗਾਲੈਂਡ ਇਹਨਾਂ ਕੋਲੇ 371 ਦੇ ਜੀਨ ਵੱਖ-ਵੱਖ ਸੁੱਬਿਆਂ ਕੋਲੇ ਆਪਣੇ ਅਧਿਕਾਰ ਆ ਆ ਜੰਮੂ ਕਸ਼ਮੀਰ ਕੋਲੇ ਤਾਂ 70 ਦੇ ਅਧਿਕਾਰ ਆ ਵੀ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਵੋਟ ਨਹੀਂ ਬਣਾ ਸਕਦੇ ਤੁਸੀਂ ਉੱਥੇ ਜਾ ਕੇ ਸਰਕਾਰੀ ਨੌਕਰੀ ਉੱਥੋਂ ਦੇ ਡੋਮਿਸਾਈਲ ਨੂੰ ਮਿਲਦੀ ਆ ਤੁਸੀਂ ਨਹੀਂ ਲੈ ਸਕਦੇ ਇਹ ਹੀ ਸਾਡੀਆਂ ਗੱਲਾਂ ਸੀ ਅੱਜ ਲਦਾਖ ਦਾ ਇੱਕ ਬਹੁਤ ਵੱਡਾ ਬੰਦਾ ਉਹਦਾ ਨਾਮ ਸੋਨਮ ਬਾਗਚੂ ਲੰਮੇ ਸਮੇਂ ਤੋਂ ਸੰਘਰਸ਼ ਲੜ ਰਿਹਾ ਉਹ ਦਿੱਲੀ ਵੀ ਆਇਆ ਪੈਦਲ ਤੁਰ ਕੇ ਆਇਆ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰ ਰਿਹਾ ਉਹਦੇ ਭਾਈ ਐਨਐਸਐ ਲਾਗੀ ਸੋਨੋ ਬਾਕਤ ਨੂੰ ਚੱਕ ਕੇ ਜਾਪੁਰ ਜੇਲ੍ਹ ਚ ਬੰਦ ਕਰਤਾ ਕਨ ਐਨਐਸਏ ਲਾ ਕੇ ਕੋ ਲੜਾਈ ਕੀ ਕਰ ਰਿਆ ਸੀ ਮੰਗੋ ਦੀ ਕਿਹੜੀ ਸੀ ਮੰਗ ਸੀ ਉਹਦੀ ਸਾਡਾ ਜੰਗਲ ਜੰਗਲ ਜ਼ਮੀਨ ਸਾਡਾ ਵਾਤਾਵਰਨ ਇਹ ਬਚਣਾ ਚਾਹੀਦਾ ਲਦਾਖੀਆਂ ਦਾ ਲਦਾਖੀਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਲਦਾਖ ਸੂਬੇ ਨੂੰ ਪੂਰੋਂ ਮਾਰਦੇ ਸੂਬੇ ਦਾ ਦਰਜਾ ਮਿਲਣਾ ਚਾਹੀਦਾ ਇਹ ਉਹਦੀਆਂ ਮੰਗਾਂ ਸੀ ਉਥੇ ਗੱਲ ਭੜਕੀ ਦਿਲਸਾ ਭੜਕੀ ਹਿੰਸਾ ਭੜਕਣ ਤੋਂ ਬਾਅਦ ਉਹਨੂੰ ਜਿਹੜਾ ਹਮੇਸ਼ਾ ਸ਼ਾਂਤੀ ਦਾ ਪੁਜਾਰੀ ਰਿਹਾ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਕਰਨ ਦੀ ਗੱਲ ਕੀਤੀ ਉਸ ਬੰਦੇ ਨੂੰ ਨੈਸ਼ਨਲ ਸਕਿਉਰਿਟੀ ਐਕਟ ਲਾ ਕੇ ਜੇਲ੍ਹ ਪਰ ਬੰਦ ਕਰਤਾ ਹੁਣ ਮੁੱਦਾ ਕੀ ਹੈ ਆਪਾਂ ਕਹਿੰਦੇ ਆਵਾਨੀ ਅਡਾਨੀ ਸਾਡੀਆਂ ਜ਼ਮੀਨਾਂ ਖੋਣਾ ਚਾਹੁੰਦਾ ਉਥੇ ਮਸਲਾ ਪਤਾ ਕੀ ਹੈ ਅਡਾਨੀ ਉਥੇ ਲਦਾਖ ਦੇ ਵਿੱਚ ਸੋਲਰ ਪੈਨਲ ਲਾਉਣਾ ਚਾਹੁੰਦਾ ਜਿਹੜਿਆ ਸੂਰਜੀ ਊਰਜਾ ਹੈ ਇਹਨੂੰ ਤਿਆਰ ਕਰਕੇ ਵੇਚਣਾ ਚਾਹੁੰਦਾ ਪੂਰੀ ਦੁਨੀਆ 'ਚ ਪੂਰੇ ਮੁਰਖ ਦੇ ਵਿੱਚ ਕਿਉਂਕਿ ਲਦਾਖ ਦੇ ਵਿੱਚ 7 ਮਹੀਨੇ ਬੱਸੋ ਬਹੁਤ ਠੰਡਾ ਇਲਾਕਾ ਗਲੇਸ਼ੀਅਰ ਬਹੁਤ ਜਿਆਦਾ ਹੈ ਉੱਥੇ 7 ਮਹੀਨੇ ਜੀ ਧੁੱਪ ਪੈਂਦੀ ਹੈ ਉੱਥੇ ਉਹ ਬਹੁਤ ਕਮਾਲ ਦੀ ਧੁੱਪ ਪੈਂਦੀ ਹੈ ਸਭ ਤੋਂ ਵੱਧ ਸੂਰਜੀ ਊਰਜਾ ਉੱਥੇ ਪੈਦਾ ਕੀਤੀ ਜਾ ਸਕਦੀ ਹੈ ਇਹਨਾਂ ਨੂੰ ਪਤਾ ਵੀ ਜੇ ਐਸਸੀ ਇਹਨੂੰ ਪੂਰਵ ਰਾਜ ਦਾ ਦਰਜਾ ਦੇ ਤਾਂ ਲਾਖ ਨੂੰ ਘੜਾਨੀ ਕੋਲੇ ਇਹਨਾਂ ਨੇ ਜਿਹੜੇ ਲੋਕਾਂ ਨੇ ਇਹਨਾਂ ਨੇ ਇੱਥੇ ਇਹਨੂੰ ਆਹ ਜਿਹੜਾ ਸੋਲਰ ਪੈਨਲ ਲਾਉਣ ਦਾ ਕੰਮ ਆ ਸੂਰਜੀ ਊਰਜਾ ਦਾ ਕੰਮ ਲਾਉਣ ਨਹੀਂ ਦੇਣਾ ਇਹਨੂੰ ਕੰਮ ਕਰਦੋਂ ਨਹੀਂ ਦੇਣਾ ਇਸ ਲਈ ਨੂੰ ਡਿਊਟੀ ਬਣਾ ਕੇ ਰੱਖੋ ਕੇਂਦਰ ਆਪਣੇ ਕੋਲੇ ਰੱਖੇ ਤਾਂ ਕਿ ਵਾਨੀ ਡਾਨੀ ਆਪਣਾ ਕੰਮ ਕਰ ਸਕੋ ਹੁਣ ਪ੍ਰਭਾਵ ਕੀ ਪੈਣਾ ਉੱਥੇ ਜੇ ਉੱਥੇ ਸੋਲਰ ਪੈਨਲ ਲੱਗ ਜਾਂਦੇ ਆ ਜਿਹੜਾ ਉਸ ਇਲਾਕੇ ਦਾ ਤਾਪਮਾਨ ਹੈ 2 ਤੋਂ 4 ਡਿਗਰੀ ਤਾਪਮਾਨ ਵੱਧ ਜਾਊਗਾ ਤੇ ਗਲੇਸ਼ੀਅਰ ਪਹਿਲੇ ਖੁਰ ਰਹੇ ਆ ਤਾਪਮਾਨ ਗਰਮੀ ਇੰਨੀ ਵੱਧ ਰਹੀ ਆ ਆਰਮੀ ਤਪਸ਼ ਇੰਨੀ ਵੱਧ ਰਹੀ ਆ ਗਲੋਬਲ ਵਾਰਮਿੰਗ ਜਿਦੋਂ ਆਪਾਂ ਕਹਿੰਦੇ ਆ 2 ਤੋਂ 4 ਡਿਗਰੀ ਦੇ ਤਾਪਮਾਨ ਵਧਦਾ ਹਥੇ ਤਾਂ ਗਲੇਸ਼ੀਅਰ ਖੁਰਨਗੇ ਨੁਕਸਾਨ ਕਿਉਂ ਹੋਣਾ ਹੈ ਉਹ ਲੋਕਾਈ ਲੜ ਰਹੇ ਆ ਪਰ ਤੇ ਆਪਣੀ ਜਲ ਜੰਗਲ ਜ਼ਮੀਨ ਬਚਾਉਣ ਲਈ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਆਪਣੀ ਡੈਮੋਗ੍ਰਾਫੀ ਲਈ ਉਹਦੇ ਚੱਕ ਕੇ ਐਨਐਸਏ ਲਾਤਾ ਐਨਐਸਏ ਪੰਜਾਬ 'ਚ ਹੋਰ ਵੀ ਲੱਗਣਗੀਆਂ ਯੂਐਫਐ ਵੀ ਲੱਗਣਗੀਆਂ ਜਦੋਂ ਜਦੋਂ ਤੁਸੀਂ ਆਪਣੀ ਮੰਗ ਰੱਖੋਗੇ ਹੱਕ ਦੀ ਗੱਲ ਕਰੋਗੇ ਆਪਣੀਆਂ ਜ਼ਮੀਨਾਂ ਆਪਣੇ ਪਾਣੀ ਦੀ ਗੱਲ ਕਰੋਗੇ ਆਪਣੀ ਬੋਲੀ ਦੀ ਗੱਲ ਕਰੋਗੇ ਆਪਣੀ ਸੱਭਿਆਚਾਰ ਨੂੰ ਬਚਾਉਣ ਦੀ ਗੱਲ ਕਰੋਗੇ ਛੋੜੇ ਤੇ ਘਰੋਂ ਲਾਗੂ ਹੋਣੀ ਹੋਣੀ ਸੋਨ ਚੱਕ ਕੇ ਜਿਹੜਾ ਛੱਡੇ ਜਾਣਾ ਜਾਣਾ ਹੁਣ ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣਾ ਚਾਹਣਾ ਅਸੀਂ ਕਦੇ ਨਹੀਂ ਕਿਹਾ ਭਾਈ ਕੋਲ ਬੈਠਾ ਅਸੀਂ ਕਦੇ ਨਹੀਂ ਕਿਹਾ ਵੀ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿਓ ਡਾਂਗਾ ਮਾਰੋ ਕੁੱਟੋ ਕੋਈ ਬੰਦਾ ਮੇਰਾ ਬਿਆਨ ਕੱਢ ਕੇ ਚਲਾ ਦੇ ਦਿਖਾ ਦੇ ਵੀ ਲੱਖਾਂ ਕਰਾਂ ਨੂੰ ਭਜਾਓ ਕੁੱਟੋ ਮਾਰੋ ਅਸੀਂ ਕਹਿੰਦੇ ਆ ਦੂਜੇ ਸੂਬਿਆਂ ਨਹੀਂ ਤਰ ਦੇ ਕਾਨੂੰਨ ਬਣੇ ਪੰਜਾਬ ਦੀ ਡੈਮੋਗ੍ਰਾਫੀ ਨਾ ਬਦਲੇ ਪੰਜਾਬ ਨੇ ਪੰਜਾਬ ਦਾ ਹਿੰਦੂ ਆ ਚਾਹੇ ਪੰਜਾਬ ਦਾ ਸਿੱਖ ਆ ਚਾਹੇ ਪੰਜਾਬ ਦਾ ਮੁਸਲਮਾਨ ਆ ਉਹਨੇ ਬਹੁਤ ਸਫਲ ਕੀਤਾ ਬਹੁਤ ਕਿਆ ਕੀਤੀਆਂ ਕੁਰਬਾਨੀਆਂ ਕੀਤੀਆਂ ਸੰਤਾਪ ਵਧਾਇਆ ਪੰਜਾਬ ਲਈ 47 ਤੋਂ ਲੈ ਕੇ ਉਦੋਂ ਪਹਿਲਾਂ ਵੀ ਜੰਗਾਂ ਲੜੀਆਂ ਨੇ ਖੂਨ ਡੋਲਿਆ ਪੰਜਾਬ ਲਈ ਤਾਂ ਪੰਜਾਬੀਆਂ ਦੀ ਸੱਤਾ ਤਾਂ ਬਚੀ ਰਹਿਣੀ ਚਾਹੀਦੀ ਹੈ ਇਹ ਗਲਤ ਕੀ ਹੈ ਬਾਈ ਪਰ ਆ ਕਈ ਅچھے ਅਖੌਤੀ ਮਖੌਟਾ ਪਾਇਆ ਹੋਇਆ ਇਨਕਲਾਬ ਦਾ ਕਹਿੰਦੇ ਅਸੀਂ ਪੰਜਾਬਦਾਰਦੀਆਂ ਅਸੀਂ ਕਿਸਾਨ ਦਰਦੀਆਂ ਅਸੀਂ ਮਜ਼ਦੂਰਾਂ ਦੇ ਦਰਦੀਆਂ ਉਹਨਾਂ ਦੇ ਨਾਲ ਦੀ ਨਾਲ ਇਹ ਪ੍ਰਸੰਘ ਘਟਨਾ ਸ਼ੁਰੂ ਕਰਤਾ ਕਿ ਦੇਖੋ ਜੀ ਇਹ ਫਿਰਕਾਪ੍ਰਸਤੀ ਦੀ ਗੱਲ ਕਰਦੇ ਆ ਇਹ ਨਫਰਤ ਫਲਾਉਂਦੇ ਆ ਦੱਸੋ ਵੀ ਆਪਣੀ ਬੋਦੀ ਦੀ ਗੱਲ ਕਰਨੀ ਆਪਣੇ ਲੋਕਾਂ ਨੂੰ ਨੌਕਰੀਆਂ ਦੀ ਗੱਲ ਕਰਨੀ ਆਪਣੀ ਜ਼ਮੀਨ ਬਚਾਉਣ ਦੀ ਗੱਲ ਕਰਨੀ ਆਪਣੇ ਪਾਣੀਆਂ ਦੀ ਗੱਲ ਕਰਨੀ ਇਹ ਨਫਰਤ ਹੈ ਇਹ ਫਿਰਕਾਪ੍ਰਸਤੀ ਆ ਦੱਸੋ ਯਾਰ ਪਿੰਡਾਂ 'ਚ ਬੈਠਿਓ ਭਾਈ ਜੇ ਅੱਜ ਦੂਜੇ ਸੂਬੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਕਾਨੂੰਨ ਦੇ ਵਿੱਚ ਰਹਿ ਕੇ ਆਪਣੇ ਸੁਪਿਆ ਲਈ ਹੱਕ ਮੰਗ ਸਕਦੇ ਆ ਵਿਸ਼ੇਸ਼ ਅਧਿਕਾਰ ਲੈ ਸਕਦੇ ਆ ਤਾਂ ਪੰਜਾਬ ਕਿਉਂ ਨਹੀਂ ਪਰ ਇਹਨਾਂ ਨੇ ਜਾਣ ਬੁੱਝ ਕੇ ਇਹਨੂੰ ਨਫਰਤ ਦੇ ਪ੍ਰਸੰਗ 'ਚ ਘੜਨ ਦੀ ਕੋਸ਼ਿਸ਼ ਕੀਤੀ ਜਾਣ ਬੁੱਝ ਕੇ ਵੰਟਾਂਦ ਕਰਨ ਦੀ ਕੋਸ਼ਿਸ਼ ਕੀਤੀ ਵੀ ਦੇਖੋ ਜੀ ਇਹ ਤਾਂ ਪੰਜਾਬ ਨੂੰ ਲਗ ਲਾਣਾ ਚਾਹੁੰਦੇ ਆ ਇਹ ਪੰਜਾਬ ਦਾ ਮੁਹਾਵਰ ਕਰਨਾ ਚਾਹੁੰਦੇ ਆ ਜਦੋਂ ਜਦੋਂ ਪੰਜਾਬ ਦੀ ਗੱਲ ਹੋਈ ਹੈ ਪੰਜਾਬ ਦੇ ਹੱਕਾਂ ਦੀ ਗੱਲ ਹੋਈ ਹੈ ਸੰਘਰਸ਼ਾਂ ਦੀ ਗੱਲ ਹੋਈ ਹੈ ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਗੱਲ ਹੋਈ ਹੈ ਇਹ ਅਖੌਤੀ ਇਨਕਲਾਬੀ ਆ ਮਖੋਟੇ ਪਾਇਆ ਜਿਨ੍ਹਾਂ ਦੇ ਨਾਂ ਦੇ ਨਾਲ ਇੱਕ ਹੋਰ ਨਾ ਨਿਕਲਦੇ ਦੇ ਆਪਣੇ ਬਿਆਨ ਤੱਕ ਨੇ ਸ਼ੁਰੂ ਕਰ ਦਿੰਦੇ ਆ ਤੇ ਵਰਤਾਂਤ ਘੜ ਕੇ ਲੋਕਾਂ ਨੂੰ ਪਿੱਛੇ ਕਰ ਦਿੰਦੇ ਆ ਵੀ ਦੇਖੋ ਜੀ ਨਫਰਤ ਲਾ ਰਹੇ ਆ ਮੈਂ ਪੁੱਛਣਾ ਚਾਹੁੰਨਾ ਮੈਂ ਗੱਲ ਹੋਰ ਕਹਿਣੀ ਚਾਹੁੰਨਾ ਵੀ ਪੈਲ ਦੇ ਆਧਾਰ ਤੇ ਫੈਕਟਰੀਆਂ ਹੋਣ ਚਾਹੀਏ ਕੋ ਹੋਰ ਜਗ੍ਹਾ ਰਹੋਵੇ ਉਹਦੇ ਵਿੱਚ ਪੰਜਾਬ ਦੇ ਮਜ਼ਦੂਰ ਨੂੰ ਕੰਮ ਕਿਉਂ ਨਾ ਮਿਲੇ ਵੀ ਪੈਲ ਦੇ ਆਧਾਰ ਤੇ ਜੇ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਅਜਾ ਲੁਧਿਆਣੇ ਚਲੇ ਜਾਓ ਪੰਜਾਬ ਦੇ ਮਜ਼ਦੂਰ 1% ਵੀ ਹੈ ਨਹੀਂ ਕਿਉਂ ਭਈ ਆਰਾਮਾ ਰਫੇਂਦਰੀ ਸਵਰਾਜ ਏਜੰਸੀ ਮਹਾਰੀ ਦੇ ਵਿੱਚ ਸਾਰੇ ਸਾਰੇ ਸੱਡੇ ਮਜ਼ਦੂਰ ਕੰਮ ਕਰਦੇ ਸੀ ਪੰਜਾਬ ਦੇ ਉੱਥੇ ਉਹਨਾਂ ਨੇ ਹੜਤਾਲ ਕਰਤੀ ਹੜਤਾਲ ਲੰਮੀ ਚੱਲੀ ਹੌਲੀ ਹੌਲੀ ਸਵਰਾਜ ਏਜੰਸੀ ਨੇ ਸਾਰੇ ਮਜ਼ਦੂਰ ਪੰਜਾਬ ਦੇ ਕੱਢ ਤੇ ਤੇ ਬਾਹਰ ਦੇ ਲਿਆ ਕੇ ਰੱਖ ਲਏ ਉੱਥੇ ਕਿੱਥੇ ਬੋਲੇ ਆ ਕਿਤੇ ਲੜੇ ਆ ਉਹ ਕਹਿੰਦੇ ਅਸੀਂ ਪੰਜਾਬ ਦੇ ਮਜ਼ਦੂਰਾਂ ਦੇ ਬਹੁਤ ਵੱਡੇ ਹਿੱਸੇ ਆ ਬਈ ਅਸੀਂ ਵੀ ਕਹਿੰਦੇ ਕੋਈ ਮਰਜ਼ੀ ਇੱਥੇ ਆਵੇ ਕੰਮ ਕਰੇ ਜੀ ਸਦਕੇ ਕਰੇ ਸਾਡੇ ਲੋਕ ਹੀ ਬਾਹਰ ਜਾਂਦੇ ਆ ਬਾਹਰ ਸੂਬਿਆਂ 'ਚ ਹੀ ਬਾਹਰਲੇ ਮੁਲਕਾਂ 'ਚ ਵੀ ਜਾਂਦੇ ਆ ਪਰ ਅਸੀਂ ਕਹਿੰਦੇ ਆ ਇਹਦੇ ਕੋਈ ਕਾਇਦੇ ਕਾਨੂੰਨ ਹੋਣੇ ਚਾਹੀਦੇ ਆ ਇਹਦੇ ਲਈ ਪੰਜਾਬ ਨੂੰ ਵਿਸ਼ੇਸ਼ ਅਧਿਕਾਰ ਮਿਲਣੇ ਚਾਹੀਦੇ ਆ ਤੇ ਨਹੀਂ ਹਾਲਾਤ ਜਿਹੜੇ ਬਣ ਜਾਂਦੇ ਆ ਇਹ ਸਟੇਟ ਵੀ ਚਾਹੁੰਦੀ ਹੈ ਇਹ ਅਸੀਆਂ ਵੀ ਚਾਹੁੰਦੀਆਂ ਨੇ ਤੇ ਇਹਦੇ ਲੋਕ ਵੀ ਚਾਹੁੰਦੇ ਆ ਬੀਚੇ ਅੱਗ ਲਾਈ ਦਵੇ ਪੰਜਾਬ ਦਾ ਸ਼ਾਂਤੀ ਭੰਗ ਕੀਤੀ ਜਾਵੇ ਮਾਹੌਲ ਖਰਾਬ ਕੀਤਾ ਜਾਵੇ ਪੰਜਾਬ ਦਾ ਅਸੀਂ ਕਹਿੰਦੇ ਬਿਹਾਰ ਤੋਂ ਮਜ਼ਦੂਰ ਆਉਂਦਾ ਹੈ ਯੂਪੀ ਤੋਂ ਮਜ਼ਦੂਰ ਆਉਂਦਾ ਹੈ ਉਹ ਸੋਸ਼ਲ ਹੁੰਦਾ ਹੈ ਆ ਫੈਕਟਰੀਆਂ ਕਾਰਖਾਨੇ ਵਾਲੇ ਸਸਤੀ ਦਿਹਾੜੀ ਸਸਤੀ ਲੇਬਰ ਘੱਟ ਪੈਸੇ ਦੇ ਕੰਮ ਕਰਾਉਂਦੇ ਆ ਭੂਰਾ ਪੂਰਾ ਕਬਰਾਂ ਇਟਾੜੇ ਹੋਇਆ 15 15 20 20 ਬੰਦੇ ਉਹਦੇ ਖਿਲਾਫ ਇਹ ਕਿੱਥੇ ਲੜੇ ਆ ਬਈ ਸੋ ਅਜਨ ਖੇਡਾ ਕਰਨ ਦੀ ਲੋੜ ਆ ਕੌਣ ਪੰਜਾਬ ਦਾ ਹੈ ਕੌਣ ਪੰਜਾਬ ਪ੍ਰਤੀ ਵਫਾਦਾਰ ਹੈ ਤੇ ਕੌਣ ਪੰਜਾਬ ਦੀ ਬਿੱਟੇ ਛੁਰੇ ਮਾਰ ਰਿਹਾ ਮਖੋਟੇ ਪਾਏ ਕਿਸਾਨੀ ਦੇ ਦੇ ਮਜ਼ਦੂਰਾ ਦੇ ਜਿਹੜਾ ਅੱਜ ਪੰਜਾਬ ਦੀ ਗੱਲ ਕਰੂ ਪੰਜਾਬੀਆਂ ਦੀ ਗੱਲ ਕਰੂ ਪੰਜਾਬ ਦੇ ਕਿਸਾਨ ਮਜ਼ਦੂਰ ਦੀ ਗੱਲ ਕਰੂ ਸਾਨੂੰ ਉਸ ਬੰਦੇ ਲੈ ਛੱਡਣਾ ਚਾਹੀਦਾ ਕੋ ਜਿਹੜੀ ਮਰਜੀ ਜੱਥੇ ਪਉਂਦੀ ਹੈ ਜਿਹੜੀ ਮਰਜੀ ਤੇ ਆ ਦੂਜੀ ਗੱਲ ਆ ਗਈ ਸੁਪਰੀਮ ਕੋਰਟ ਨੇ ਐਲਾਨ ਕਰਤਾ ਕਹਿੰਦੇ ਜੀ ਕਿਸਾਨ ਚੱਕ ਕੇ ਅੰਦਰ ਲਿਓ ਜਿਹੜੇ ਅਗ ਲਾਉਂਦੇ ਆ ਪਰਾਲੀ ਨੂੰ ਆ ਸਾਨੂੰ ਲੜਦਿਆਂ ਨੂੰ 7-8 ਸਾਲ ਹੋ ਗਏ ਆ ਫੁੱਟੇ ਦਰਿਆ 'ਚ ਪੈ ਰਿਆਂ ਜਹਿਰਾ ਆ ਥੋੜਾ ਸਾਰਾ ਲਾਗਾ ਮਾਰਤਾ ਆ ਥੋੜੇ ਪਿੰਡਾਂ 'ਚ ਗਏ ਆ ਸੀ ਲੋਕਾਂ ਨੂੰ ਕਾਲਾ ਪੀੜਿਆ ਕੈਂਸਰ ਆ ਆ ਫਾਲਕਾ ਵਾਲੇ ਆ ਬੈਠਿਆ ਲੋਕ ਪੁੱਛੋ ਇਹਨਾਂ ਨੂੰ ਆ ਧਰਾ ਅਗ ਲਾ ਤੇਜਾ ਰਹੇ ਲਾ ਪੈਹੀਂ ਜਾਂਉਂਦੇ ਜਵਾਕਾਂ ਨੂੰ ਕੈਂਸਰ ਆ ਬੁਰਾ ਹਾਂ ਜਵਾਕ ਪੈਦਾ ਹੋਣੋਂ ਮਟ ਕੇ ਹਰ ਬੰਦਾ ਬਿਮਾਰ ਹੋ ਗਿਆ ਮਿਰੀ ਜ਼ਹਿਰ ਆਉਂਦੀ ਆ ਭੁੱਡੇ ਦਰਿਆ ਦੇ ਵਿੱਚੋਂ ਪੈਂਦੀ ਐ ਲੁਧਿਆਣੇਆਂ ਹਜ਼ਾਰਾਂ ਟੈਨ ਇੰਡਸਟਰੀਆਂ ਲੱਗੀਆਂ ਨੇ ਉੱਥੇ ਇਲੈਕਟ੍ਰੋਪਲੈਨ ਇੰਡਸਟਰੀਆਂ ਲੱਗੀਆਂ ਨੇ ਉੱਥੇ ਉਧਰ ਨੂੰ ਕੁਝਾਕਦਾ ਐਨਜੀਟੀ ਨੇ ਐਲਾਨ ਕਰਤਾ ਹੁਕਮ ਕਰਤਾ ਨੋਟਸ ਕਰਤਾ ਵੀ ਫੌਰੀ ਤੌਰ ਤੇ ਇੰਡਸਟਰੀਆਂ ਬੰਦ ਕੀਤੀ ਜਾਵੇ ਜ਼ਹਿਰ ਪੈਦੀ ਬੰਦ ਕੀਤੀ ਜਾਵੇ ਕਿਸੇ ਨੇ ਬੰਦ ਕਰਾਈ ਜਿਹੜੇ ਹਜ਼ਾਰਾਂ ਲੱਖਾਂ ਬੰਦਾਂ ਨੂੰ ਮਾਰ ਰਹੀ ਆ ਜ਼ਹਿਰ ਪਿਛਲੇ 40-50 ਸਾਲ ਤੋਂ ਉਧਰ ਧਿਆਨ ਹੀ ਕਿਸੇ ਦਾ ਹੋਇ ਨਹੀਂ ਤੇ ਇਹ ਕਹਿੰਦੇ ਜੀ ਪੁਰਾੜੀ ਦਾ ਧੂਆਂ ਬਹੁਤ ਭਉਂਦੀ ਆ ਜੀ ਇਹਦਾ ਧੂਆਂ ਦਿੱਲੀ ਜਾਂਦਾ ਜੀ ਇਹ ਧੂਆਂ ਦੀਦਾ ਉਹ ਜਿਹੜਾ ਜ਼ਹਿਰ ਜਾ ਰਿਹਾ ਅੰਦਰ ਸਾਡੇ ਉਹ ਦੀਦਾ ਨਹੀਂ ਬਾਈ ਕਿਸੇ ਜੋ ਭਾਈ ਭੈਂਤੀ ਨਹੀਂ ਨੇ ਜੁਨਾ ਚਰ ਮੁੱਦੇ ਤੇ ਨਹੀਂ ਆਉਂਦੇ ਪੰਜਾਬ ਦੀ ਗੱਲ ਨਹੀਂ ਹੋਣੀ ਪੰਜਾਬੀਆਂ ਦੀ ਗੱਲ ਨਹੀਂ ਹੋਣੀ ਉਹਨਾਂ ਜਿਹੜੇ ਭੁੱਲਦੇ ਜੋ ਜਿੰਨੇ ਮਰਜ਼ੀ ਧਰਨੇ ਮਯਾਰੇ ਕਰ ਲਓ ਘੱਟ ਕਰ ਲਓ ਹਾਲਾਤ ਜਿਉਂ ਦੇ ਤਿਉਹ ਰਹਣੇ ਮਸਲੇ ਦੀ ਜੜ ਨੂੰ ਸਮਝੋ ਪੰਜਾਬ ਦੇ ਹੱਕ ਚਾਹੇ ਪੰਜਾਬ ਦੀ ਰਾਜਧਾਨੀ ਆ ਚਾਹੇ ਪੰਜਾਬੀ ਬੋਲ ਦੇ ਇਲਾਕਿਆਂ ਦੀ ਗੱਲ ਆ ਚਾਹੇ ਡੈਮਾਂ ਦੀ ਗੱਲ ਆ ਚਾਹੇ ਬੀਬੀ ਐਮਪੀ ਦੀ ਗੱਲ ਆ ਜਿੰਨਾ ਤੇਰੇ ਪੰਜਾਬ ਕੋਲੇ ਨਹੀਂ ਆਉਂਦੇ ਛੋਡੇ ਨਾਲ ਆਹੀ ਹਰਾਤ ਵਾਪਰਨੇ ਯਾਦ ਰੱਖੀ ਹੋਰ ਵੀ ਹਲੇ ਤਿਆਰ ਰਹੋ ਬਹੁਤ ਕਸ਼ਤੇ ਵਾਪਰਨਾ ਤੇ ਹੋਣਾ ਹਲੇ ਪੰਜਾਬ ਦੇ ਵਿੱਚ ਕਿਉਂਕਿ ਸਾਡੇ ਮੂੰਹ ਇੱਕ ਪਾਸੇ ਹੈ ਹੀ ਨਹੀਂ ਅਸੀਂ ਕੋਈ ਮੇਰੇ ਵਰਗਾ ਸਟੇਜ ਤੇ ਚੜ੍ਹ ਕੇ ਬੋਲ ਗਿਆ ਅਸੀਂ ਉਹਦੇ ਪਿੱਛੇ ਲੱਗ ਜੰਨੇ ਆ ਕੋਈ ਹੋਰ ਬੋਲ ਗਿਆ ਅਸੀਂ ਉਹਦੇ ਪਿੱਛੇ ਲੱਗ ਜੰਨੇ ਆ ਜਿਵੇਂ ਇੱਥੇ ਸਾਧਾਂ ਦੇ ਭਗਤ ਹੈ ਆਈ ਇੱਥੇ ਪਾਰਟੀਆਂ ਦੇ ਭਗਤ ਹੈ ਆਈ ਜਿੱਥੇ ਬੰਦਗਾਂ ਦੇ ਭਗਤ ਬਣ ਗਏ ਆਈ ਸਾਡੇ ਵਰਗਾ ਦਾ ਭਗਤ ਹੋਣਾ ਇੱਕ ਦਾ ਭਗਤ ਬਣਨਾ ਪੰਜਾਬ ਦੇ ਭਗਤ ਬਣੋ ਪੰਜਾਬ ਦੀ ਗੱਲ ਸੋਚੋ ਪੰਜਾਬੀਅਤ ਦੀ ਗੱਲ ਸੋਚੋ ਕਿ ਅਸੀਂ ਪੰਜਾਬ ਦੇ ਕੀ ਕਰ ਸਕਦੇ ਆ ਆ ਹੁਣ ਲੋਕ ਸੁਖਬੀਰ ਬਾਦਲ ਤੇ ਖੁਸ਼ ਹੋਏ ਕਰਦੇ ਆ ਲੈ ਜਿੰਨ੍ਹੇ ਪਾਹੀ ਉਹ ਬੰਦੇ ਆ ਚਲੋ ਬੰਨ ਤੇ ਚੰਗੀ ਗੱਲ ਕਰਦਾ ਮੁੱਦਾ ਕਿਨੇ ਚੱਕਿਆ ਚੱਕਿਆ ਕਿਸੇ ਨੇ ਵੀ ਹੁਣ ਆਏ ਕਿਉਂ ਕਿਨੇ ਲਿਆਂਦੇ ਜੁਮੇਵਾਰ ਕੌਣ ਹੈ ਕੋਈ ਇਹਦੀ ਜੁਡੀਸ਼ਰੀ ਜਾਂਚ ਵੀ ਸਿਟਿੰਗ ਜੱਜ ਹੱਥੋਂ ਦੇ ਇਹਦੀ ਜਾਂਚ ਕਰਨ ਹੜ ਆਏ ਕਿਉਂ ਤੂੰ ਗੱਲ ਕਰਦਾ ਨਹੀਂ ਆਪਾਂ ਵੀ ਆਈਆਂ ਸੋ ਭਾਈ ਅਸੀਂ ਜਿਹੜਾ ਤੁਸੀਂ ਉਪਰਾਲਾ ਕੀਤਾ ਹੜਪੀੜ ਦੇ ਕਿਸਾਨ ਸੰਘਰਸ਼ ਜਿਹੜੀ ਥੋਡੀ ਕਮੇਟੀ ਬਣੀ ਹੋਈ ਆ ਥੋਡੀਆਂ ਜ਼ਮੀਨਾਂ ਮਾਲਕੀ ਵਾਲੀਆਂ ਹਰ ਸਾਲ ਜਦੋਂ ਹੜ ਹੁੰਦੇ ਆ ਤੇ ਇਹ ਥੋਡੀਆਂ ਜ਼ਮੀਨਾਂ ਦੇ ਵਿੱਚ ਸਾਰਾ ਨੁਕਸਾਨ ਕਰਦੇ ਆ ਪਰ ਪ੍ਰਚਾਰਿਆ ਇਹ ਕਹਿੰਦਾ ਸਾਨੂੰ ਵੀ ਪਹਿਲਾਂ ਇਹੀ ਲੱਗਦਾ ਹੁੰਦਾ ਸੀ ਵੀ ਸ਼ਾਇਦ ਲੋਕਾਂ ਨੇ ਪਤਾ ਨਹੀਂ ਰੋਕੀ ਹੋਈ ਐ ਜ਼ਮੀਨ ਦਰਿਆਵਾਂ ਪਰ ਇਹ ਪਤਾ ਲੱਗਿਆ ਹੌਲੀ ਹੌਲੀ ਜਦੋਂ ਇੱਥੇ ਆਏ ਵੀ ਨਹੀਂ ਯਾਰ ਇਹ ਲੋਕਾਂ ਦੀ ਮਾਲਕੀ ਆ ਸੋ ਆਓ ਯਾਰ ਆਪਾਂ ਪ੍ਰਾਲਾ ਕਰਕੇ ਪੰਜਾਬ ਪੰਜਾਬੀ ਤੋਂ ਪਹੁੰਚਾਉਣ ਦਾ ਪ੍ਰਾਲਾ ਕਰਕੇ ਸਾਰੇ ਮਸਲੇ ਹੱਲ ਹੋ ਜਾਣੇ ਤੇ ਜੇ ਅਸੀਂ ਉੱਥੇ ਖੂਜੋ ਨਿਕਲੇ ਖਾਤੇ 'ਚ ਖਾਤੇ 'ਚੋਂ ਨਿਕਲੇ ਗੁੰਜਦਗਪੇ ਹੁਣ ਪਹਿਲਾਂ ਬੋਕਰ ਲੈ ਲਿਆਂਦੇ ਵੀ ਬਦਲਾਅ ਆ ਜੂਗਾ ਸ਼ਾਇਦ ਉਥੋਂ ਨਿਰਾਸ਼ ਹੋ ਕੇ ਫੋ ਲੋਕ ਐ ਸੋਟਣ ਲੱਗੇ ਵੀ ਯਾਰ ਕਾਂਗਰਸ ਲਿਆ ਇੱਕ ਇੱਕ ਕਾਰਤੀ ਦੇ ਅੱਗੇ ਕਿ ਕਿਹੜੇ ਕਿ ਬੀਜੇਪੀ ਵਾਲੇ ਕਹਿੰਦਾ ਐ ਸੋ ਚਿੰਦੇ ਯਾਰ ਬੀਜੇਪੀ ਬੰਦਾ ਦੇਖ ਲੋ ਅੱਗੇ ਦੇਖ ਲਈ ਬੀਜੇਪੀ ਦੇ ਹੱਥ ਹੋਰ ਦੇਖ ਲਿਓ ਆਹੀ ਤਾਂ ਆਹੀ ਕੰਮ ਕਰਦੇ ਫਿਰਦੇ ਆ ਬਗਲਾ ਕਰਦਾ ਕਰਦਾ ਦੀ ਉਮਰ ਟੱਪ ਜਾਣੀ ਐ ਤੇ ਉਦੋਂ ਨੂੰ ਪੰਜਾਬ ਦੇ ਪੰਦੇ ਨਹੀਂ ਕੋ ਰਹਿਣਾ ਆ 27 ਸੋਣੇ ਕੋਲੇ ਮੌਕਾ ਚੰਗੇ ਬੰਦਿਆਂ ਨੂੰ ਆਹ ਦੇ ਇਲਾਕੇ ਚੰਗੇ ਬੰਦੇ ਜਿਹੜੇ ਬੰਦੇ ਦੇਖੋ ਯਾਰ ਜਿਹੜਾ ਬੰਦਾ ਜ Punjab ਦੀ ਗੱਲ ਕਰਦਾ ਪੰਕ ਕੌਮ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਥੋੜੇ ਹੱਕਾਂ ਦੀ ਗੱਲ ਕਰਦਾ ਜੋ ਉਹੀ ਕੁਛ ਦੇਖਣਾ ਵੀ ਨਜ਼ੀ ਪਿਆਰਾ ਵੀ ਇਹਦੋਂ ਆ ਕੰਮ ਲੈ ਲਾਂਗੇ ਉਹਦੋਂ ਆ ਕੰਮ ਲੈ ਲਾਂਗੇ ਐ ਕਰ ਲਾਂਗੇ ਉਹ ਕਰ ਲਾਂਗੇ ਫਿਰ ਤੁਰੇ ਫਿਰ ਹਾਲਾਤ ਖਾਣੇ ਚੰਗੇ ਨਹੀਂ ਹੈਗੇ ਬਹੁਤ ਬੁਰਾ ਸਮਾਂ ਪੰਜਾਬ ਦੇ ਆਉਣ ਆਲਾ ਮੈਂ ਪ੍ਰਮਾਤਮਾ ਅੱਗੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਮਾਂ ਲਾ ਆਵੇ ਪਰ ਮੈਨੂੰ ਜਿਹੜੇ ਹਾਲਾਤ ਪੰਜਾਬ ਦੇ ਦਿਖੀ ਜਾਂਦੇ ਆ ਕਿ ਕਦਰ ਨੂੰ ਕਹਾਣੀ ਚੁਰਚਲ ਦੀ ਪੰਜਾਬ ਦੀ ਬਹੁਤ ਵੱਡਾ ਇਨਸਾਨ ਕਰਨ ਦੀ ਤਿਆਰੀ ਦੇ ਵਿੱਚ ਹੈ ਪੰਜਾਬ ਦਾ ਪੰਜਾਬ ਦੇ ਲੋਕੋ ਜਿਹੜਾ ਸੰਖੇਪ ਕਰਨਾ ਮੈਂ ਫਿਰ ਕਹਿਣਾ ਜਿਹੜਾ ਸੰਘਰਸ਼ ਹਿੰਸਕ ਹੋ ਜਾਂਦਾ ਜਿਵੇਂ ਪ੍ਰਵਾਸੀ ਨਾਲੇ ਮਸਲੇ ਦੇ ਵਿੱਚ ਵੀ ਅਸੀਂ ਅੱਗੇ ਵੀ ਕੱਠਬੱਟ ਰੱਖਣਿਆ ਲੋਕਾਂ ਨੂੰ ਜਾਗਰੂਕ ਕਰਨਾ ਹੈ ਉੱਥੇ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ ਉਹ ਜਿਹੜੇ ਨਾਰੇ ਨਾ ਮਾਰੋ ਵੀ ਚੱਕ ਦੇ ਦਬ ਦੋ ਨਾ ਜਿਹੜਾ ਸੰਘਰਸ਼ ਹਿੰਸਕ ਹੋ ਗਿਆ ਉਹ ਸੋਡੇ ਉਲਟ ਜਾਊਗਾ ਉਹ ਸਰਕਾਰਾਂ ਦੇ ਪੱਖ ਜਾਊਗਾ ਉਹ ਜਾਂ ਸਿਨਾਂ ਦਾ ਚੋਣਨਾ ਸਰਕਾਰਾਂ ਚੋਣਨਾ ਸਟੇਟ ਚੋਣਦੀ ਹੈ ਵੀ ਇਹ ਗਦੋਂ ਵਾਲਾ ਮਾਰਨਾ ਤੇ ਸ਼ਕਾਰ ਖੇਡਗੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸੰਵਿਧਾਨਕ ਧੈਰੇ ਦੇ ਵਿੱਚ ਰਹਿ ਕੇ ਆਪਾਂ ਕਾਨੂੰਨ ਦੀ ਗੱਲ ਕਰਦੇ ਆਂ ਕਿ ਜੇ ਦੂਜੇ ਸੂਬਿਆਂ ਕੋਲੇ ਕਾਨੂੰਨ ਹੈ ਤਾਂ ਫਿਰ ਪੰਜਾਬ ਕੋਲੇ ਵੀ ਕਾਨੂੰਨ ਹੋਣਾ ਚਾਹੀਦਾ ਹੈ। ਧੰਨਵਾਦ ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ ਜਿਨ੍ਹਾਂ ਨੇ ਤੁਸੀਂ ਸਾਰੇ ਅੱਜ ਇਕੱਠੇ ਹੋਏ ਆਂ। ਇਕੱਠੇ ਹੋ ਕੇ ਕੋਈ ਗੱਲ ਇੱਥੋਂ ਤੱਕ ਨਸੀਮਤ ਰਹੇ। ਪਿੰਡਾਂ ਜਾਓਗੇ, ਉੱਥੇ ਜਾ ਕੇ ਇਸ ਗੱਲ ਨੂੰ ਪ੍ਰਚਾਰੋ। ਜਿੱਥੇ ਖੁੰਡਾਂ ਦੇ ਬੰਨੇ ਆਂ, ਘਰਾਂ ਜੁੜਦੇ ਹੋ, ਗੁਰੂ ਘਰ ਜਾਂਦੇ ਹੋ ਕਿਤੇ ਵੀ ਜਾਂਦੇ ਹੋ। ਇਹ ਗੱਲਾਂ ਦਾ ਪ੍ਰਚਾਰ ਹੋਣਾ ਚਾਹੀਦਾ ਵੀ ਇਹਦਾ ਅੱਜ ਮਸਲੇ ਦੀ ਅਸਲ ਮਸਲਾ ਕਿਹੜਾ ਪੰਜਾਬ ਦਾ ਤੇ ਹੱਲ ਕਿਹੜੇ ਤਰੀਕੇ ਨਾਲ ਹੋ ਸਕਦਾ ਅਸੀਂ ਜੜ ਨਹੀਂ ਫੜਦੇ ਅਸੀਂ ਉੱਤੇ ਉੱਤੇ ਫਿਰਦੇ ਰਹਿੰਦੇ ਆ ਮਸਲਾ ਕੀ ਆ ਹੱਲ ਕੀ ਆ ਹੱਲ ਵੀ ਨਾਲ ਦੱਸਗੇ ਲੱਭਗੇ ਬਿਮਾਰੀ ਦੀ ਦਵਾਈ ਵੀ ਲੱਭਗੇ ਕੱਲੀ ਬਿਮਾਰੀ ਦੱਸ ਦੇਣੀ ਠੀਕ ਨਹੀਂ ਹੁੰਦੀ ਇਹ ਹਰ ਬੰਦਾ ਦੱਸ ਦਿੰਦਾ ਅਸੀਂ ਕਹਿੰਦੇ ਹੱਲ ਵੀ ਹੈਗਾ ਹਲਕੋ ਦੱਸਿਆ ਕੋ ਦੱਸੇ ਵੀ ਆ ਸੀ ਆਪਣਾ ਏਜੰਡਾ ਵੀ ਕਈ ਰੱਖਿਆ ਸੀਗਾ ਮੁੱਖ ਮੰਤਰੀ ਨੂੰ ਮੇਲਾ ਕੀਤੀਆਂ ਚਿੱਠੀਆਂ ਕੱਢੀਆਂ ਵੀ ਆ ਝੰਡੇ ਦੇ ਉੱਤੇ ਪੰਜਾਬ ਬਸ ਸਕਦਾ ਭਾਈ ਆ ਝੰਡਾ ਲਾਗੂ ਕਰ ਦਿਓ ਪੰਜਾਬ ਆ ਲੱਤਾਂ ਭਾਰ ਨਹੀਂ ਚੱਲਦੀਆਂ ਮੁੱਖ ਮੰਤਰੀ ਦੀਆਂ ਤਾਂ ਜੋ ਦਿੱਲੀੋਂ ਫਰਮਾਨ ਆਉਂਦਾ ਉਹ ਗਾਂਹ ਲੋਕਾਂ ਚ ਬੋਲੁੰਦੇ ਆ ਸੋ ਧੰਨਵਾਦ ਸਾਰੀ ਸੰਗ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਆਪਾਂ ਜਕਾਰਾ ਬੁਲੰਦ ਆਵਾਜ਼ ਦੇ ਵਿੱਚ ਬੋਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ